ਅੱਜ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਇੱਕ ਖਾਸ ਮੀਟਿੰਗ ਕੀਤੀ ਗਈ ਚੰਡੀਗੜ੍ਹ ਦੇ ਵਿੱਚ ਅਹਿਮ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਵਿੱਚ ਪੰਥਕ ਰੋਸ਼ਨੀ ਦੇ ਵਿੱਚ ਅਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਸੱਤ ਮਤੇ ਪਾਸ ਕੀਤੇ ਗਏ ਨੇ ਪਹਿਲੇ ਮਤੇ ਦੇ ਵਿੱਚ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਮਰਿਆਦਾ ਦਾ ਘਾਣ ਖਾਸ ਕਰਕੇ ਪੰਥਕ ਰੌਰੀਤਾਂ ਤੇ ਪੈਰਾ ਦੇਣ ਵਾਲੀ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਦੇ ਉੱਤੇ ਕਰਮਚਾਰੀਆਂ ਨੇ ਵੱਡੀ ਉਲੰਘਣਾ ਕੀਤੀ ਹੈ ਜਿਸ ਦੇ ਨਾਲ ਸਿੱਖਾਂ ਦੇ ਮਾਨਾਂ ਦੇ ਉੱਤੇ ਗਹਿਰੀ ਚੋਟ ਲੱਗੀ ਹੈ ਇਸ ਦਾ ਨਿੰਦਾ ਮਤਾ ਪਾਸ ਕੀਤਾ ਗਿਆ ਦੂਜਾ ਮਤਾ ਪਾਸੇ ਕੀਤਾ ਗਿਆ ਕਿ ਸਮੁੱਚੀ ਇਕਤਰਤਾ ਨੇ ਮੰਗ ਚੁੱਕੀ ਹੈ ਕਿ ਜਥੇਦਾਰ ਸਹਿਬਾਨ ਨੂੰ ਸੇਵਾ ਦੇਣ ਅਤੇ ਸੇਵਾ ਮੁਕਤੀ ਦੇ ਲਈ ਵਿਧਿ ਵਿਵਧਾਨ ਬਣਾਉਣਾ ਜਿਹੜਾ ਆ ਜ਼ਰੂਰੀ ਸਮਝਿਆ ਗਿਆ ਹੈ ਘੱਟੋ ਘੱਟ ਜਨਰਲ اجلاس ਦੇ ਵਿੱਚ ਪਾਸ ਹੋਣ ਤੋਂ ਉਪਰੰਤ ਹੀ ਸੇਵਾ ਜਿਹੜੀ ਹੈ ਉਹ ਦੇਣੀ ਚਾਹੀਦੀ ਹੈ ਤਾਂ ਇਸ ਤਰੀਕੇ ਦੇ ਜਿਹੜੇ ਮਤੇ ਨੇ ਉਹ ਪਾਸ ਕੀਤੇ ਗਏ ਨੇ तकरीबन 7 ਮਤੇ ਜਿਹੜੇ ਨੇ ਪਾਸ ਹੋਏ ਨੇ ਤੇ ਇਸ ਮੀਟਿੰਗ ਦੇ ਵਿੱਚ ਬੀਬੀ ਜਗੀਰ ਕੋਰ ਬਡਾਲਾ ਅਤੇ तमाम ਸੁਧਾਰ ਲਹਿਰ ਦੇ ਜਿਹੜੇ ਮੈਂਬਰ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਉਹ ਵੀ ਇਸ ਦੇ ਵਿੱਚ ਮੌਜੂਦ ਸੀ ਸੁਣਦੇ ਹਾਂ ਉਹਨਾਂ ਦਾ ਕੀ ਕੁਝ ਕਹਿਣਾ ਸੀ ਅਤੇ ਕਿਹੜੇ-ਕਿਹੜੇ ਮਤੇ ਅੱਜ ਪਾਸ ਕੀਤੇ ਗਏ ਨੇ ਉਹਨਾਂ ਦਾ ਵੇਰਵਾ ਵੀ ਉਹਨਾਂ ਵੱਲੋਂ ਦਿੱਤਾ ਗਿਆ। ਗੁਰਦਰਾਪਨਦ ਕਮੇਟੀ ਬਣਾਈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਮਹਾਨ ਰਹਿਤ ਮਰਿਆਦਾ ਦੇ ਜੋ ਸਾਨੂੰ ਹੁਕਮ ਜਾਰੀ ਕੀਤੇ ਗਏ ਉਸ ਸਾਰਾ ਕੁਝ ਟੈਨਸ ਨੇਸ ਕਰ ਦਿੱਤਾ। ਐਗਜ਼ੀਕਟਿਵ ਕਮੇਟੀ ਸਾਡੀ ਜਿਹੜੀ ਹੈ ਉਹ ਜਨਰਲ ਹਾਊਸ ਚੋਂ ਕੇ ਭੇਜਦਾ। ਅਫਸੋਸ ਹੈ ਕਿ ਅੱਜ ਐਗਜ਼ੈਕਟਿਵ ਕਮੇਟੀ ਦੇ ਤਿੰਨ ਮੈਂਬਰ ਜਿਹੜੇ ਸੀ ਸਰਦਾਰ ਜਸਵੰਤ ਸਿੰਘ ਪਟੈਣ ਪਰਮਜੀਤ ਸਿੰਘ ਰਾਏਪੁਰ ਸਰਦਾਰ ਅਮਰੀਤ ਸਿੰਘ ਵਿਸ਼ੋਆ ਉਹਨਾਂ ਨੇ ਤੇ ਸ਼ਰੀਆਂ ਪਹਿਲੇ ਵਿਰੋਧ ਕੀਤਾ ਹੈ ਚੀਫ ਸੈਕਟਰੀ ਜਿਹਦੀ ਪ੍ਰਵਾਨਗੀ ਦੇ ਨਾਲ ਉੱਥੇ ਮਤਾ ਹੋਣਾ ਹੁੰਦਾ ਹੈ ਉਹ ਕਹਿੰ ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਮਤਾ ਜਿਹੜਾ ਆਇਆ ਕਦੋਂ ਬਾਦ ਵਿੱਚ ਜਦੋਂ ਸਮਾਪਤੀ ਹੋਈ ਹੈ ਉਸ ਵੇਲੇ ਫੁੱਟਕਲ ਵਿੱਚ ਬਤਾਇਆ ਏਡਾ ਵੱਡਾ ਮਤਾ ਹੋਵੇ ਏਡਾ ਵੱਡਾ ਫੈਸਲਾ ਹੋਵੇ ਔਰ ਸ਼੍ਰੋਮਣੀ ਗੁਰਦਾਰ ਪ੍ਰੰਧਕ ਮੇਰੇ ਦਾ ਪ੍ਰਦਾਨ ਹੋਵੇ ਹੀ ਨਾ ਤੇ ਸੀਨੀ ਮੀਤ ਪ੍ਰਧਾਨ ਨੂੰ ਅਜੇ ਕਾਰਜਕਾਰੀ ਪ੍ਰਧਾਨ ਦਾ ਕਿਸੇ ਨੇ ਅਖਤਿਆਰ ਨਹੀਂ ਦਿੱਤਾ ਤੇ ਸੀਨੀ ਮੀਤ ਪ੍ਰਧਾਨ ਰੂਟੀਨ ਦੀ ਮੀਟਿੰਗ ਕਰਕੇ ਜਿਹੜੇ ਫੈਸਲੇ ਕਰ ਸਕਦਾ ਪਰ ਅਫਸੋਸ ਹੈ ਕਿ ਉਹਨੇ ਐਡੇ ਵੱਡੇ ਫੈਸਲੇ ਕੀਤੇ ਜਿਹਨੂੰ ਅੱਜ ਅਸੀਂ ਨਿੰਦਾ ਵੀ ਕੀਤੀ ਹੈ ਵਿਰੋਧ ਵੀ ਕੀਤਾ ਹੈ ਤੇ ਉਸ ਨੂੰ ਰੱਦ ਕਰਾਉਣ ਵਾਸਤੇ ਇਹ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਜਿਹੜਾ ਜਨਰਲ ਇਜਲਾਸ ਆਏਗਾ ਵਿਚ ਇਜਲਾਸ ਉਹਦੇ ਵਿੱਚ ਅਸੀਂ ਸਾਰੇ ਮੈਂਬਰ ਵੱਧ ਤੋਂ ਵੱਧ ਬਹੁਤਾਤ ਗਿਣਤੀ ਵਿੱਚ ਅਸੀਂ ਮਤਾ ਰੱਖਾਂਗੇ ਔਰ ਉਹਨਾਂ ਨੂੰ ਰੱਦ ਕਰਾਵਾਂਗੇ ਅਸੀਂ ਪ੍ਰਵਾਨ ਨਹੀਂ ਕਰਦੇ ਜਿੱਦ ਗਾ ਰਹੇ ਕਿ ਜਥੇਦਾਰ ਸਾਹਿਬ ਨੂੰ ਹਟਾਉਣ ਦਾ ਮਤਲਿਆ ਹੁੰਦਾ ਜੀ ਜੀ ਨਹੀਂ ਜਿਹੜੇ ਜਥੇਦਾਰ ਨੂੰ ਹਟਾਏ ਗਏ ਆ ਉਹ ਮਤਾ ਰੱਦ ਕਰਨ ਵਾਸਤੇ ਅਸੀਂ ਮਤਾ ਲਿਆਵਾਂਗੇ ਫਿਰ ਨਵੇਂ ਜਥੇਦਾਰ ਮਤਲਬ ਰਾਤ ਤੋਂ ਹੋ ਗਏ ਜੇ ਤਾਂ ਨੈਚੁਰਲੀ ਹੋ ਗਿਆ ਤੁਸੀਂ ਨਵੇਂ ਜਥੇਦਾਰ ਨਾਲ ਕੋਈ ਛੇੜਦੇ ਜੀ ਐਸੇ ਕਹਿੰਦੇ ਜਿਹੜੇ ਉਹਨਾਂ ਨੇ ਗਲਤ ਜਿਹੜੇ ਗਲਤ ਮਤੇ ਕੀਤੇ ਆ ਉਹਨਾਂ ਨੂੰ ਅਸੀਂ ਰੱਦ ਕਰਾਂਗੇ ਅਸੀਂ 10 ਵਜੇ ਜਿਹੜਾ ਤਾਜਪੋਸ਼ੀ ਹੋਣੀ ਸੀ ਉਹ ਸੇਵਾ ਸੰਭਾਲਣੀ ਸੀਗੀ ਪਰ ਤੜਕੇ 3:30 ਵਜੇ ਜਿਹੜਾ ਹੋਇਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਲੇਖੋ ਵੈਸੇ ਮੈਂ ਤਾਂ ਵੈਸੇ ਹੀ ਸਾਧੰਨ ਦੀ ਗੱਲ ਕਰਦੀਆਂ ਕਿ ਜਿਹੜੇ ਚੋਰੀ ਦੇ ਪੁੱਤ ਹੁੰਦੇ ਨੇ ਨਾ ਕਦੇ ਸ਼ੇਰ ਨਹੀਂ ਬੰਦੇ ਕਿੱਡੀ ਸਾਡੇ ਵਾਸਤੇ ਬਦਕਿਸਮਤੀ ਹੈ ਪਹਿਲਾਂ ਤੇ ਨੰਬਰ 1 ਉਹਨਾਂ ਨੂੰ ਐਲਾਨ ਹੀ ਨਹੀਂ ਸੀ ਫੇਰ ਕਰਨਾ ਚਾਹੀਦਾ ਕਿ ਤਾਜਪੋਸ਼ੀ ਕਿਉਂ ਕੀਤਾ ਸੀ ਉਹਨਾਂ ਨੇ ਇਹ ਵੀ ਘਾਸ ਹੋਈ ਨਹੀਂ ਗੱਲ ਹੋਈ ਜੇ ਉਹਨਾਂ ਨੂੰ ਇਦਾਂ ਹੀ ਕਰਨਾ ਸੀ ਸਿੰਪਲੀ ਤੇ ਜਿਸ ਦਿਨ ਉਹਨਾਂ ਦਾ ਐਲਾਨ ਕੀਤਾ ਸੀ ਜਿਸ ਦਿਨ ਉਹਨਾਂ ਨੂੰ ਲਾਇਆ ਗਿਆ ਸੀ ਤੇ ਜਾ ਕੇ ਉੱਥੇ ਅਰਦਾਸ ਕਰਕੇ ਉਹਨਾਂ ਨੂੰ ਬਿਠਾ ਦਿੰਦੇ ਅੱਜ ਦਰਵਾਜ਼ਾ ਉੱਥੇ ਕੇਸਕਰ ਸਾਹਿਬ ਕਿਉਂਕਿ ਜਦੋਂ ਇੱਕ ਪਾਠ ਚੱਲ ਰਿਹਾ ਹੋਵੇ ਤੇ ਪਾਠ ਚੱਲਦਿਆਂ ਦੂਜੀ ਕੋਈ ਉੱਥੇ ਕਾਰਵਾਈ ਨਹੀਂ ਹੋ ਸਕਦੀ ਕਮਰੇ ਜਿੱਥੇ ਪਾਠ ਰੱਖਿਆ ਹੋਇਆ ਸੀ ਉਸ ਕਮਰੇ ਚ ਜਾ ਕੇ ਉਹਨਾਂ ਨੇ ਉਹਨਾਂ ਨੂੰ ਦਸਤਾਰ ਦਿੱਤੀ। ਲੁੱਕ ਕੇ ਉਸ ਕਮਰੇ ਚ ਦਸਤਾਰ ਦਿੱਤੀ ਹੈ। ਫਿਰ ਉੱਪਰ ਆਏ ਉਹ ਉੱਥੇ ਅਰਦਾਸ ਚੱਲ ਰਹੀ ਸੀ। ਉੱਥੇ ਉਹ ਸ਼ਾਮਲ ਹੋਏ। ਠੀਕ ਹੈ। ਉੱਥੇ ਸਰੋਪੇ ਦਿੱਤੇ। ਸਰਪੰਚ ਸਾਹਿਬ ਲਾਂਦੀ ਦੀ ਮੰਗ। ਦੇਖੋ ਅਸੀਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਸਾਰੇ ਇਕੱਠੇ ਹੋਵੋ ਔਰ ਸਾਰੇ ਵਿਚਾਰ ਕਰੋ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਲਾਉਣਾ ਤੇ ਹਟਾਉਣਾ ਉਹਦਾ ਵਿਧੀ ਵਿਵਧਾਨ ਤਿਆਰ ਕੀਤਾ ਜਾਵੇ ਜੋ ਦੇਖੋ ਇਸ ਵੇਲੇ ਹਾਲਾਤ ਬਣੇ ਨੇ ਸਿੱਖ ਪੰਥ ਦੇ ਸਾਹਮਣੇ ਬੜੀ ਦੁਬਧਾ ਆਇਆ ਤੇ ਬਹੁਤ ਵੱਡਾ ਸੰਕਟ ਆ ਉਸ ਸੰਕਟ ਨੂੰ ਲੈ ਕੇ ਸਾਰੀ ਗੱਲ ਤੇ ਅਸੀਂ ਵਿਚਾਰ ਕੀਤੀ ਆ ਜਿਸ ਤਰੀਕੇ ਨਾਲ ਸਿੰਘ ਸਭਾ ਦੀ ਸੇਵਾ ਨੂੰ ਫਾਰਗ ਕੀਤਾ ਗਿਆ ਉਹਨਾਂ ਨੂੰ ਸੇਵਾ ਮੁਕਤ ਕਰਕੇ ਤੇ ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਨੇ ਬੜਾ ਗਲਤ ਫੈਸਲਾ ਲਿਆ ਜਿਹਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ ਇਹ ਸਾਰੀਆਂ ਗੱਲਾਂ ਬਿਚਾਰੀਆਂ ਗਈਆਂ ਬਾਕੀ ਜਿਹੜੀ ਪੰਜ ਮੈਂਬਰੀ ਕਮੇਟੀ ਜਿਸ ਨੇ ਭਰਤੀ ਕਰਨੀ 18 ਤਰੀਕ ਤੋਂ ਆਰੰਭ ਉਹਦੀ ਵੀ ਜਿਹੜੀ ਪ੍ਰਕਿਰਿਆ ਆ ਉਸ ਦਾ ਸਾਰਾ ਤਰੀਕਾ ਆ ਉਹਦੇ ਤੇ ਵੀ ਅੱਪੋਂ ਆਪਣੇ ਸਾਰਿਆਂ ਨੇ ਵਿਚਾਰ ਰੱਖੇ ਆ ਤਾਂ ਕਿ ਇਹ ਜਿਹੜੀ ਭਰਤੀ ਆ ਸ਼ਰੋਮਣੀ ਅਕਾਲੀ ਦਲ ਦੀ ਪੰਜ ਪੰਜ ਮੈਂਬਰੀ ਕਮੇਟੀ ਵੱਲੋਂ 18 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਕੇ ਰੰਮਣੀ ਆ ਉਹ ਬਹੁਤ ਵਧੀਆ ਤਰੀਕੇ ਨਾਲ ਪਾਰਦਰਸ਼ਤਾ ਨਾਲ ਬੜੀ ਨੇਕ ਨੀਤੀ ਨਾਲ ਸੋਹਰਤਾ ਦੇ ਨਾਲ ਅਤੇ ਬਿਲਕੁਲ ਜਾਇਜ਼ ਤਰੀਕੇ ਨਾਲ ਉਹ ਬਿਨਾਂ ਪੱਖਪਾਤ ਤੋਂ ਬਿਨਾਂ ਭੇਤ ਭਾਵ ਤੋਂ ਭਰਤੀ ਹੋਵੇ ਅਕਾਲੀ ਦਲ ਉਸ ਭਰਤੀ ਦੇ ਨਾਲ ਟਕੜਾ ਹੋਵੇ ਅਕਾਲੀ ਦਲ ਦੀ ਦੁਆਰਾ ਪੁਨਰ ਸੁਰਜੀਤੀ ਦਾ ਰਾਹ ਉਸ ਭਰਤੀ ਨੇ ਖੋਲਣਾ ਹੈ ਜੋ ਹਕੂਮਨਾਮੇ ਸਿੰਘ ਸਬਾਨ ਵੱਲੋਂ ਕਾਲ ਤੱਕ ਸਾਬ ਤੋਂ 2 ਦਸੰਬਰ ਨੂੰ ਜਾਰੀ ਹੋਏ ਸਨ ਉਹਨਾਂ ਦਾ ਮੁੱਖ ਮੰਤਵ ਜਾਂ ਉਹਨਾਂ ਦੀ ਭਾਵਨਾ ਇਹ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਅਕਾਲੀ ਦਲ ਨੂੰ ਦੁਆਰਾ ਟਕੜਾ ਕਰੋ ਸੋ ਇਹ ਸਾਰੀਆਂ ਗੱਲਾਂ ਅੱਜ ਦੀ ਮੀਟਿੰਗ ਵਿਚਾਰੀਆਂ ਗਈਆਂ ਅਕਾਲੀ ਦਲ ਜੋ ਜਿੱਥੇ ਨਵੇਂ ਜਥੇਦਾਰ ਲਗਾਏ ਗਏ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਖੁਦੀ ਸਿੰਘ ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਕਿ ਜਦੋਂ ਉਹਨਾਂ ਦੀ ਦਸਤਾਰਬੰਦੀ ਹੁੰਦੀ ਹੈ ਉਹ ਕਹਿੰਦੇ ਨਾ ਉੱਥੇ ਗ੍ਰੰਥ ਚੀ ਤੇ ਨਾ ਉੱਥੇ ਪਸੰਦੀ ਤੁਸੀਂ ਸਹਿਮਤ ਹੋ ਦੇਖੋ ਜਿਸ ਤਰੀਕੇ ਦੇ ਨਾਲ ਗਿਆਨੀ ਰਕबीर ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਆਪਣੀ ਸੇਵਾ ਤੋਂ ਫਾਰਗ ਕੀਤਾ ਗਿਆ ਉਹਦੇ ਨਾਲ ਬਹੁਤ ਵੱਡਾ ਰੋਸ ਪੈਦਾ ਹੋਇਆ ਪੰਥ ਵਿੱਚ ਤੇ ਇਹ ਅਸੀਂ ਤਾਂ ਸਾਰੇ ਕਹਿੰਦੇ ਆ ਕਿ ਸਾਡੀਆਂ ਪਰੰਪਰਾਵਾਂ ਸਾਡੇ ਸਿਧਾਂਤ ਨੂੰ ਆਪਣੇ ਪੈਰਾਂ ਥੱਲੇ ਰੋਲ ਕੇ ਦਰੜ ਮਰੜ ਕੇ ਉਹ ਅੰਤ੍ਰਕਮੇਟੀ ਨੇ ਪੰਥ ਦੇ ਵਿਰੁੱਧ ਫੈਸਲਾ ਕੀਤਾ ਆ ਜਿਸ ਸ਼ਖਸੀਅਤ ਨੂੰ ਸਿੰਘ ਸਹਿਬਾਨ ਨੂੰ ਸਮੁੱਚੇ ਪੰਥ ਨੇ ਪ੍ਰਵਾਨ ਕਰ ਲਿਆ ਗਿਆ ਨਹੀਂ ਗਿਆਨੀ ਰਕबीर ਸਿੰਘ ਜੀ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਗਿਆਨੀ ਸੁਲਤਾਨ ਸਿੰਘ ਜੀ ਨੂੰ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ ਸਾਰੇ ਪੰਥ ਨੇ ਉਹਦੇ ਅੱਗੇ ਸਿਰ ਚੁਕਾਇਆ ਤੇ ਫਿਰ ਤੁਹਾਨੂੰ ਕੀ ਲੋੜ ਸੀ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕਦਰ ਕਾਸ਼ੀ ਕੀਤੀ ਤੁਸੀਂ ਉਹਨਾਂ ਵਿਰੁੱਧ ਆਪਣੇ ਬੇਤੁਕੇ ਜਿਹੜੇ ਹੈਗੇ ਇਲਜ਼ਾਮ ਲਾਏ ਐਨਾ ਤੁਸੀਂ ਨੀਵਾ ਗਿਰ ਗਏ ਕੋ ਕੋ ਬੰਦਾ ਸੋਚ ਨਹੀਂ ਸਕਦਾ ਉਸ ਪੱਧਰ ਤੇ ਜਾਣ ਦਾ ਜਿਸ ਪੱਧਰ ਤੇ ਇਹਨਾਂ ਨੇ ਉਹਨਾਂ ਦੇ ਆਪਣੇ ਬਾਰੇ ਗੱਲਾਂ ਆਖੀਆਂ ਨੇ ਜਾਂ ਫਿਰ ਉਹਨਾਂ ਦੀ ਸੇਵਾ ਉਹਨਾਂ ਨੂੰ ਆਪਣੀ ਸੇਵਾ ਤੋਂ ਫਾਰਕ ਕੀਤਾ ਤੇ ਗਿਆਨੀ ਰਕबीर ਸਿੰਘ ਜੀ ਨੇ ਹੁਕਮਨਾਮੇ ਜਾਰੀ ਕੀਤੇ ਆਦੇਸ਼ ਉਹਨਾਂ ਦਿੱਤੇ ਬਾਅਦ ਚ ਤੇ ਸਾਰੇ ਪੰਥ ਨੇ ਮੰਨ ਲਏ ਇਹਦਾ ਮਤਲਬ ਹੈ ਜਿਹੜਾ ਫੈਸਲਾ ਅੰਤਰਿਕ ਕਮੇਟੀ ਨੇ ਕੀਤਾ ਪੰਥ ਦੀਆਂ ਭਾਵਨਾਵਾਂ ਦੇ ਵਿਰੁੱਧ ਕੀਤਾ ਜਿਸ ਕਰਕੇ ਸਾਰੇ ਦਲ ਪੰਥ ਬਾਬਾ ਬਲਬੀਰ ਸਿੰਘ ਜੀ ਦਮਦਮੀ ਟਕਸਾਲ ਇਹ ਹੋਰ ਸਾਰੀਆਂ ਪੰਥਕ ਸਸਤਾਵਾਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਤੇ ਜਿਵੇਂ ਉਹਨਾਂ ਨੂੰ ਉੱਥੇ ਜਾ ਕੇ ਸਰੋਪਾ ਦਿੱਤਾ ਗਿਆ ਇਹ ਕੋਈ ਆਪਣਾ ਸਾਡਾ ਦਸਤੂਰ ਬਣਦਾ ਆ ਇਹ ਕੋਈ ਸਾਡੀ ਪਰੰਪਰਾ ਆ ਉਹ ਤਾਂ ਬਹੁਤ ਸ਼ਾਨੋ ਸ਼ੌਕਤ ਨਾਲ ਪੂਰੇ ਜਲੌਹ ਦੇ ਨਾਲ ਇਦਾਂ ਦੀ ਤਾਜਪੋਸ਼ੀ ਹੁੰਦੀ ਆ ਇਸ ਗੱਲ ਦੇ ਨਾਲ ਵੀ ਸਾਡਾ ਸਮੁੱਚੇ ਪੰਥ ਦਾ ਬਹੁਤ ਘਟਾ ਹੋਇਆ ਤੇ ਸਾਨੂੰ ਇਸ ਗੱਲ ਦੀ ਬੜੀ ਕਿਰਣਾ ਮਹਿਸੂਸ ਹੋ ਰਹੀ ਹੈ ਬਿਕਮ ਸਿੰਘ ਮੀਠੀਆ ਕਹਿੰਦੇ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਏ ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ਤਾ ਤੱਕ ਸੀਮਤ ਨਹੀਂ ਰਹਿਣੀ ਚਾਹੀਦੀ ਤੁਸੀਂ ਕੀ ਕਹਿੰਦੇ ਬਿਲਕੁਲ ਜੀ ਇਹ ਤਾਂ ਅਕਾਲ ਤਖਤ ਸਾਹਿਬ ਦਾ ਵਿਧੀ ਵਿਵਧਾਨ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ ਉਹ ਤਾਂ ਸਮੁੱਚੀ ਮਾਨਵਤਾ ਵਾਸਤੇ ਆ ਸਾਰੇ ਪੰਥ ਲਈ ਆ ਤੇ ਇਹ ਵੀ ਇਕੱਲੇ ਸਿੱਖਾਂ ਲਈ ਨਹੀਂ ਅਕਾਲ ਤਖਤ ਸਾਹਿਬ ਕੋ ਦੇ ਆਪਣੇ ਤੋਂ ਬਹੁਤ ਵੱਡੇ ਵੱਡੇ ਫੈਸਲੇ ਹੋਏ ਨੇ ਜਦੋਂ ਤੋਂ ਕਾਲ ਤਖਸਾਲਬ 6ਵੇਂ ਪਾਤਸ਼ਾਹ ਨੇ ਸਥਾਪਿਤ ਕੀਤਾ ਸਾਰੇ ਧਰਮਾਂ ਦੇ ਫੈਸਲੇ ਹੋਏ ਨੇ ਹਿੰਦੂਆਂ ਦੇ ਵੀ ਸਿੱਖਾਂ ਦੇ ਵੀ ਹੋਰ ਵਰਗਾਂ ਦੇ ਵੀ ਫੈਸਲੇ ਹੋਏ ਆ ਕਿਸੇ ਨਾਲ ਕੋਈ ਕਿਸੇ ਨੂੰ ਮਨਾਈ ਨਹੀਂ ਕਿਸੇ ਦਾ ਕੋਈ ਵਿਤਕਰਾ ਨਹੀਂ ਸਾਡਾ ਸਿਧਾਂਤ ਆ ਆਪਣੇ ਸਿੱਖ ਪੰਥ ਦਾ ਫਲਸਫਾ ਆ ਗੁਰਮਤ ਦਾ ਤੇ ਇਹ ਤਾਂ ਸਾਰੇ ਵਾਸਤੇ ਸਾਂਝਾ ਆ ਜਿਸ ਤਖਤ ਤੋਂ ਸਾਨੂੰ ਸ਼ਕਤੀ ਮਿਲਦੀ ਹੈ ਜਿਸ ਤਖਤ ਤੋਂ ਸਾਨੂੰ ਆਸਰਾ ਮਿਲਦਾ ਜਿੱਥੇ ਜਾ ਕੇ ਅਸੀਂ ਸ਼ਰਨ ਲੈ ਸਕਦੇ ਆ ਤੇ ਤੁਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ ਜਿਹੜਾ 10-15 15 ਮੈਂਬਰਾਂ ਦਾ ਗਰੁੱਪ ਆ ਇਹ ਕਿ ਤੜਾ ਆ ਇਹ ਗੱਲ ਦੇਖੋ ਬਹੁਤ ਘਾਟੇ ਵਾਲੀ ਆ ਤੇ ਕੋਈ ਵੀ ਪੰਥਕ ਆਗੂ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ ਹਾਂ ਜਿਨ੍ਹਾਂ ਲੋਕਾਂ ਨੇ ਸਿੱਖਾਂ ਨੇ ਵਿਸ਼ੇਸ਼ ਤੌਰ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ ਉਹਨਾਂ ਨੂੰ ਸਿੱਖਾਂ ਨੇ ਇੱਕ ਤਰ੍ਹਾਂ ਦਾ ਸਮਝਾ ਕਿ ਸਾਨੂੰ ਬਦਾਵਾ ਦੇ ਗਏ ਨੇ ਉਹ ਆ ਜੋ ਜਿਹੜੇ ਲੋਕ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਦੇ ਸਿੱਖ ਹੁੰਦੇ ਹੋਏ ਉਹ ਸਿੱਖੀ ਨੂੰ ਬਦਾਵਾ ਦੇ ਕੇ ਕਹਿ ਰਹੇ ਆ ਅੱਜ ਸਾਡੀ ਮੀਟਿੰਗ ਦਾ ਮਕਸਦ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਜਿਹੜੀ ਕਮੇਟੀ ਬਣੀ ਸੀ ਖੇਰੂ ਖੇਰੂ ਹੋਈ ਖਿਲਰ ਰਹੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਉਹ ਕਮੇਟੀ ਵੱਲੋਂ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਸੀ 18 ਮਾਰਚ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੇ ਅੱਜ ਅਸੀਂ ਫੈਸਲਾ ਕੀਤਾ ਕਿ ਉਹਨਾਂ ਵੱਲੋਂ ਜਿਹੜੀ ਭਾਰਤੀ ਮੀਹ ਅਰੰਭ ਕੀਤੀ ਜਾਏਗੀ 18 ਤਰੀਕ ਨੂੰ ਉਸ ਅਰਦਾਸ ਨੂੰ ਪੂਰਾ ਕਰਨ ਲਈ ਉਸ ਅਰਦਾਸ ਤੇ ਅਮਲ ਕਰਨ ਲਈ ਜੋ ਇਸ ਕਮੇਟੀ ਨੇ ਬੀੜਾ ਚੁਕਿਆ ਅਸੀਂ ਉਹਦੇ ਨਾਲ ਖੜਾਂਗੇ ਔਰ ਉਹ ਭਾਰਤੀ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਕਰਨ ਲਈ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਵੀ ਕਰਾਂਗੇ ਇਸ ਗੱਲ ਲਿੱਤੇ ਅਸੀਂ ਅੱਜ ਮੀਟਿੰਗ ਕੀਤੀ